ਵਾਹਿਗੁਰੂ ਦੀ ਕਿਰਪਾ ਨਾਲ ਆਪਣੇ ਵੀਰ ਬਲਵੀਰ ਸਿੰਘ ਜੀ ਨੇ ਸਟੋਨ ਕ੍ਰੈਸ਼ਰ ਚਾਲੂ ਕੀਤਾ। ਬਹੁਤ ਪ੍ਰੋਜੈਕਟ ਵਧੀਆ। ਉਹ ਥੱਲੇ ਜਾ ਕੇ ਤਿੰਨ ਚਾਰ ਤਰ੍ਹਾਂ ਦੀ ਬਜਰੀ ਬਣ ਜਾਣੀ ਆ। ਮੋਟਾ ਪੱਥਰ ਇੱਧਰ ਨਿਕਲ ਜਾਣਾ, ਉਹ ਤੋਂ ਬਰੀਕ ਇੱਧਰ ਨਿਕਲ ਜਾਣਾ। ਚਾਰ ਤਰ੍ਹਾਂ ਦੀ ਬਜਰੀ ਆਹ ਨਿਕਲ ਜਾਣੀ ਆ। ਇੱਕ, ਦੋ, ਤਿੰਨ, ਚਾਰ, ਪੰਜ, ਆ ਪੰਜਵੀਂ ਰੇਤਾ ਆ ਬਿਲਕੁਲ। ਉਹ ਚਾਰ ਤਰ੍ਹਾਂ ਦੀ ਬਜਰੀ ਨਿਕਲਣੀ ਆ। ਇਹ ਪ੍ਰੋਜੈਕਟ ਆਪਣੇ ਭਰਾ ਨੇ ਲਾਇਆ। ਇੱਥੋਂ ਵੀ ਸਾਰਾ ਪੱਥਰ ਪਿਆ ਕਰੂਗਾ। ਲੋਡਿੰਗ ਇੱਥੋਂ ਦੀ ਹੋਇਆ ਕਰੂ। ਆ ਸਾਰੀ ਇੱਥੋਂ ਪੂਰਾ ਪੱਥਰ ਲੈ ਕੇ ਗੱਡੀਆਂ ਆਇਆ ਕਰਨਗੀਆਂ। ਇੱਥੋਂ ਦੀ ਇਹ ਟਿੱਪਰ ਜਿਹੜੇ ਆ ਪੂਰਾ ਪੱਥਰ ਲੈ ਕੇ ਆਇਆ ਕਰਨਗੇ ਤੇ ਉਹ ਜਾ ਕੇ ਉੱਥੇ ਕ੍ਰਸ਼ ਹੋ ਜੂ। ਇੰਨੇ ਟਾਈਪ ਦਾ ਇਹਦੇ ਵਿੱਚ ਮਟੀਰੀਅਲ ਨਿਕਲਿਆ ਕਰੂਗਾ। ਬਹੁਤ ਸੋਹਣਾ ਪ੍ਰੋਜੈਕਟ ਲਾਇਆ।
ਚੜਾਇਆ ਬੇੜੇ ਸਭ ਪਰਿਵਾਰ, ਚੜਾਇਆ ਬੇੜੇ, ਚੜਾਇਆ ਬੇੜੇ ਸਭ ਪਰਿਵਾਰ, ਚੜਾਇਆ ਬੇੜੇ। ਗੁਰ ਪ੍ਰਸਾਦ ਐਸੀ ਬੁੱਧ ਸਮਾਨੀ।
ਇੱਥੋਂ ਦੀ ਜਾਇਆ ਕਰੂਗਾ ਸਾਰੀ ਪੱਥਰ ਲੈ ਕੇ ਸਾਰੇ।
ਐਸੀ ਬੁੱਧ ਸਮਾਨੀ।
ਇਹ ਸਟਾਕ ਕੀਤਾ ਆ raw material,
ਚੋਕ ਗਈ।
ਮੇਨ ਰਾ ਮਟੀਰੀਅਲ।
ਪਹਿਲੇ ਲਾਇਆ, ਕਹਿੰਦੇ ਮੈਂ ਸੂਚਕ ਕੇਂਦਰ ਬਣਾਇਆ। ਠੇਕਾ ਜਿਹੜਾ ਸੂਚਕ ਹੈ, ਇਹ ਪਰਮਾਤਮਾ ਵਾਹਿਗੁਰੂ
ਇਹ ਸਾਰਾ ਪ੍ਰੋਜੈਕਟ।
ਜਿਹੜਾ ਨਿਰੰਕਾਰ ਓਮ ਹੈ ਉਹ।